ਮੁਰਦਾਬਾਦ, ਮੁਰਦਾਬਾਦ! ਸਰਕਾਰੀ ਹਸਪਤਾਲ ਦਾ ਸਟਾਫ ਕਰਦਾ ਕੀ? ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਉਹਨੂੰ ਜਿਹੜਾ ਅਟੈਂਡ ਕੀਤਾ, ਬੜਾ ਬਾਰ-ਬਾਰ ਕਹਿਣ ਤੇ ਉਹ ਇੱਕ ਸਾਡੀ ਕੋਈ ਨਰਸਿੰਗ ਸਟਾਫ ਦੇ ਕਿਸੇ ਸਾਡੀ ਭੈਣ ਨੇ ਉਹਨੂੰ ਚੈੱਕ ਕੀਤਾ ਔਰ ਕੋਈ ਸਾਨੂੰ ਅਟੈਂਡ ਨਹੀਂ ਕੀਤਾ।
ਪ੍ਰਦੀਪ ਕੁਮਾਰ।
ਅਸੀਂ ਇਹਨਾਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਰਹੇ ਹਾਂ ਕਿ ਸਾਡਾ ਸਾਥੀ ਪ੍ਰਦੀਪ ਕੁਮਾਰ ਹੈ ਜਿਹੜਾ, ਇਹਨੂੰ ਪੀਜੀਆਈ ਰੈਫਰ ਕੀਤਾ ਜਾਏ, ਪਰੰਤੂ ਸਾਡੀ ਇਹਨਾਂ ਨੇ ਇੱਕ ਨਹੀਂ ਸੁਣੀ। ਇਹਨਾਂ ਆਪਣੀ ਮਰਜ਼ੀ ਦੇ ਨਾਲ ਰਜਿੰਦਰਾ ਹਸਪਤਾਲ ਨੂੰ ਤੋਰ ਦਿੱਤਾ। ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਰਜਿੰਦਰਾ ਹਸਪਤਾਲ ਜਾ ਕੇ ਜੇ ਫਿਰ ਉਹਨਾਂ ਸਾਨੂੰ ਪੀਜੀਆਈ ਰੈਫਰ ਕਰ ਦਿੱਤਾ ਤਾਂ ਜਿਹੜਾ ਸਾਡਾ ਟਾਈਮ ਹੈ ਉਹ ਵੇਸਟ ਹੋ ਗਿਆ, ਕਿਉਂਕਿ ਜਦੋਂ ਇਹੋ ਜਿਹੀਆਂ ਘਟਨਾਵਾਂ ਹੋਣ ਕਰੰਟ ਵਾਲੀਆਂ, ਪੇਸ਼ੈਂਟ ਦੇ ਮੂੰਹ ਦੇ ਉੱਤੋਂ ਖੂਨ ਆਇਆ, ਤਾਂ ਮੈਂ ਸਮਝਦਾ ਪੇਸ਼ੈਂਟ ਦੇ ਲਈ ਜਿਹੜਾ ਇੱਕ ਇੱਕ ਮਿੰਟ ਹੈ ਜਿਹੜਾ ਉਹ ਕੀਮਤੀ ਹੋਣਾ ਚਾਹੀਦਾ। ਔਰ ਮੈਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਔਰ ਸਾਡੀ ਗੱਲ ਕੰਨ ਖੋਲ ਕੇ ਸੁਣ ਲੈਣ, ਔਰ ਸਵੇਰੇ ਜਿਹੜਾ ਹਸਪੀਟਲ ਦਾ ਜਿਹੜਾ ਸਾਡੇ ਪੀਐਸਈਬੀ ਬੁਲਾਰ ਜੁਆਇੰਟ ਫੋਰਮ ਵੱਲੋਂ, ਸਾਡੀ ਜਥੇਬੰਦੀ ਵੱਲੋਂ ਜਿਹੜਾ ਹਸਪੀਟਲ ਦਾ ਜਿਹੜਾ ਉਹ ਘਿਰਾਓ ਕੀਤਾ ਜਾਏਗਾ। ਪ੍ਰਸ਼ਾਸਨ ਦੀ ਜਿਹੜੀ ਆ ਉਹ ਮੁਰਦਾਬਾਦ, ਇਹਨਾਂ ਦੇ ਖਿਲਾਫ ਜ਼ੋਰਦਾਰ ਜਿਹੜਾ ਪ੍ਰਦਰਸ਼ਨ ਵਿੱਢਿਆ ਜਾਏਗਾ। ਮੈਂ ਫੇਰ ਦੁਬਾਰਾ ਇੱਥੋਂ ਦਾ ਏਪੀ ਜੈਨ ਦਾ ਪ੍ਰਸ਼ਾਸਨ ਹੈ ਜਿਹੜਾ, ਉਹਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਸਾਡੇ ਨਾਲ ਜਿਹੜੀ ਹੈ ਤੁਸੀਂ ਘਟਨਾ ਕੀਤੀ ਆ ਸਾਡੇ ਮੁਲਾਜ਼ਮ ਦੇ ਨਾਲ, ਇਹਦੇ ਖਿਲਾਫ ਹੈ ਜਿਹੜਾ ਜ਼ੋਰਦਾਰ ਪ੍ਰਦਰਸ਼ਨ ਹੈ। ਸਵੇਰੇ ਸਾਡੇ ਪੀਐਸਈਬੀ ਬੁਲਾਰ ਜੁਆਇੰਟ ਫੋਰਮ ਤੇ ਸਾਡੀ ਜਥੇਬੰਦੀ ਵੱਲੋਂ ਜ਼ੋਰਦਾਰ ਜਿਹੜਾ ਪ੍ਰੋਟੈਸਟ ਕੀਤਾ ਜਾਏਗਾ। ਔਰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਥੀ ਇੱਥੇ ਮੌਜੂਦ ਨੇ, ਉਹਨਾਂ ਨੂੰ ਪੁਰਜ਼ੋਰ ਬੇਨਤੀ ਹੈ ਕਿ ਅਸੀਂ WhatsApp ਗਰੁੱਪਾਂ ਦੇ ਵਿੱਚ ਸਾਰੇ ਮੈਸੇਜ ਪਾ ਦੇਣੇ ਨੇ ਔਰ ਜਿਹੜੇ ਜਿਹੜੇ ਤੁਹਾਡੇ ਨਾਲ
ਸਰ, ਆਪਣਾ ਨਾਮ?
ਮੇਰਾ ਨਾਮ ਜੀ ਗੁਰਮੀਤ ਸਿੰਘ।
ਸਰ, ਕੀ ਮਸਲਾ ਜੀ ਦਾ?
ਅੱਜ ਇਹ ਸ਼ਾਮ ਨੂੰ ਮੇਰਾ ਜਿਹੜਾ ਇੱਕ ਲਾਈਨਮੈਨ ਹੈ, ਉਹਦਾ ਕਰੰਟ ਲੱਗਣ ਦੀ ਮੈਨੂੰ ਖਬਰ ਆਈ ਤੇ ਸਰਕਾਰੀ ਹਸਪਤਾਲ ਏਪੀ ਜੈਨ ਰਾਜਪੁਰਾ ਵਿਖੇ ਫਿਰ ਅਸੀਂ ਜਿਹੜਾ ਉਹਨੂੰ ਐਮਰਜੈਂਸੀ 'ਚ ਜਿਹੜਾ ਵੀ ਉਹਦਾ ਭਰਤੀ ਕਰਾਇਆ। ਤੇ ਆਉਣ ਤੇ ਉਰੇ ਪਹਿਲਾਂ ਤਾਂ ਉਰੇ ਡਾਕਟਰਾਂ ਨੇ ਜਿਹੜਾ ਬਿਲਕੁਲ ਗੌਰ ਨਹੀਂ ਕਰੀ ਤੇ ਪੂਰਾ ਪਰਾਂ ਤੋਂ ਆਪ ਫੜ ਫੜ ਕੇ ਵੀ ਦੇਖ ਲਓ ਪੇਸ਼ੈਂਟ ਨੂੰ, ਦੇਖ ਲਓ, ਤੇ ਉਹਨਾਂ ਨੂੰ ਲਿਆਉਣਾ ਪਿਆ। ਤੇ ਫਿਰ ਇਹਨਾਂ ਨੇ ਮਾੜਾ ਮੋਟਾ ਜਿਹੜਾ ਥੋੜ੍ਹੀ ਮੋੜੀ ਪੱਟੀ ਪੁੱਟੀ ਜਿਹੀ ਕਰਕੇ ਅਤੇ ਕਹਿੰਦੇ ਵੀ ਉਰੇ ਕੋਈ ਇਲਾਜ ਨਹੀਂ ਹੈਗਾ ਅਤੇ ਪਟਿਆਲੇ ਕਹਿੰਦੇ ਲਿਜਾਣਾ ਪੈਣਾ। ਅਤੇ BP ਵੀ ਫਿਰ ਕਹਿ ਕਹਿ ਕੇ ਮਸਾਂ ਹੀ ਬੜੀ ਮੁਸ਼ਕਿਲ ਨਾਲ ਚੈੱਕ ਕਰਵਾਇਆ। ਅਤੇ ਡਾਕਟਰ ਵੀ ਜਿਹੜੇ ਉਰੇ ਦੇਖਿਆ ਜਿਨ੍ਹਾਂ ਨੂੰ ਵੀ ਬਿਲਕੁਲ ਹੀ ਪ੍ਰੋਫੈਸ਼ਨਲ ਨਹੀਂ ਹੈਗੇ, ਸਾਰੇ ਮੈਨੂੰ ਲੱਗਦਾ ਟ੍ਰੇਨਿੰਗ 'ਤੇ ਹੀ ਹੈ ਅਤੇ BP ਵੀ ਚੈੱਕ ਕਰਨਾ ਜਿਹਨਾਂ ਨੂੰ ਨਹੀਂ ਆਉਂਦਾ ਮੇਰੇ ਖਿਆਲ ਨਾਲ। ਅਤੇ ਬਾਅਦ 'ਚੋਂ ਇੱਕ ਆਂਟੀ ਨੇ ਆ ਕੇ ਇਹਦਾ BP check ਕੀਤਾ ਅਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਿਹੜਾ ਰਜਿੰਦਰਾ ਹਸਪਤਾਲ ਪਟਿਆਲੇ ਵਿਖੇ ਲੈ ਜਾਓ, ਕਿਉਂਕਿ ਇਹਨਾਂ ਕੋਲ ਸਾਨੂੰ ਇਹ ਦੱਸਿਆ ਗਿਆ ਵੀ ECG machine ਜਾਂ ਹੋਰ ਕੋਈ ਵੀ ਸਕੈਨਿੰਗ ਮਸ਼ੀਨ ਜਿਹੜੀ ਉਰੇ ਨਹੀਂ ਹੈਗਾ।
ਮਰੀਜ਼ ਦਾ ਨਾਂ ਕੀ ਹੈ?
ਮਰੀਜ਼ ਦਾ ਨਾਮ ਜੀ ਪ੍ਰਦੀਪ ਕੁਮਾਰ।
ਕੀ ਮੰਗ ਰੱਖਦੇ ਹੋ?
ਮੰਗ ਰੱਖਦੇ ਹਾਂ ਵੀ ਇੱਕ ਤਾਂ ਜਿਹੜਾ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਜਿਹੜਾ ਸਮੇਂ ਸਿਰ ਜਿਹੜਾ ਉਹਨਾਂ ਨੇ ਮਰੀਜ਼ ਨੂੰ ਅਟੈਂਡ ਨਹੀਂ ਕੀਤਾ ਅਤੇ ਜਿਹੜਾ ਲਾਪਰਵਾਹੀ ਜਿਹੜੀ ਬਹੁਤ ਜ਼ਿਆਦਾ ਵਰਤੀ ਗਈ, ਕਿਉਂਕਿ ਇੱਕ ਜਿਹੜਾ ਕਰੰਟ ਲੱਗਿਆ ਹੋਇਆ ਪੇਸ਼ੈਂਟ ਹੁੰਦਾ ਜਿਹੜਾ ਬਹੁਤ ਹੀ ਜ਼ਿਆਦਾ ਸੈਂਸਟਿਵ ਹੁੰਦਾ, ਕਿਉਂਕਿ ਜਿਹੜੇ ਸ਼ੁਰੂ ਦੇ ਜਿਹੜੇ 1-2 ਘੰਟਾ ਜਿਹੜਾ ਉਸਦੇ ਅੰਦਰ ਅੰਦਰ ਉਹਦੇ ਸਾਰੇ ਸਕੈਨ ਵਗੈਰਾ ਜਿਹੜੇ ਕਰਨੇ ਜ਼ਰੂਰੀ ਹੈ ਅਤੇ ਬਿਲਕੁਲ ਵੀ ਇਸ ਚੀਜ਼ ਵੱਲ ਗੌਰ ਨਹੀਂ ਕਰੀ ਗਈ। ਅਤੇ ਹੋਰ ਦੂਜਾ ਜਿਹੜਾ ਬਿਲਕੁਲ ਇਹਨਾਂ ਕੋਲ ਜਿਹੜੀ ਇੱਕ ਵੀ ਮਸ਼ੀਨ ਨਹੀਂ ਉਰੇ ਚੱਲਦੀ ਅਤੇ ਉਹ ਵੀ ਅਸੀਂ ਜਿਹੜਾ ਉਹਦੇ ਕਰਕੇ ਨਹੀਂ ਤਾਂ ਉਰੇ ਹੀ ਜਿਹੜਾ ਅਸੀਂ ਇਲਾਜ ਉਹਦਾ ਕਰਵਾ ਸਕਦੇ ਸੀ। ਅਤੇ ਮੰਗ ਇਹੀ ਹੈ ਵੀ ਇਸ 'ਤੇ ਜਿਹੜੀ ਇਸ ਨੂੰ ਦੇਖਿਆ ਜਾਣਾ ਚਾਹੀਦਾ, ਇਸ ਦੇ ਜਿਹੜਾ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਇਹ ਨਾਮ ਦੱਸ ਦਿਓ, ਕਿੱਥੇ ਦਾ ਰਹਿਣ ਵਾਲਾ, ਕਿੱਥੇ ਲਾਈਨ ਲੱਗਿਆ ਹੋਇਆ ਸੀਗਾ?
ਪ੍ਰਦੀਪ ਕੁਮਾਰ ਸਾਡੇ ਉਰੇ ਰਾਜਪੁਰੇ ਸਿਟੀ ਸਬ ਡਿਵੀਜ਼ਨ 'ਤੇ ਜਿਹੜਾ ਬਤੌਰ ਲਾਈਨਮੈਨ ਜਿਹੜੀ ਡਿਊਟੀ।
ਸੁਖਦੇਵ ਸਿੰਘ ਰਾਠੌਰ, ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਰਾਜਪੁਰਾ।
ਸਰ ਜੀ, ਤੁਸੀਂ ਅੱਜ ਹਸਪਤਾਲ ਆਏ ਤੇ ਮਰੀਜ਼ ਆਏ, ਤੁਹਾਨੂੰ ਕਰੰਟ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਕਰੰਟ ਸਾਨੂੰ ਹੁਣੇ ਖਬਰ ਮਿਲੀ ਹੈ ਕਿ ਅਸੀਂ ਕਿਸੇ ਰੁਝੇਵੇਂ 'ਚ ਸੀ ਕਿ ਕਿਧਰੇ ਗਏ ਸੀ, ਸਾਨੂੰ ਖਬਰ ਮਿਲੀ ਕਿ ਕਰੰਟ ਲੱਗ ਗਿਆ। ਅਸੀਂ ਤੁਰੰਤ ਹੋਸਪਿਟਲ ਪਹੁੰਚੇ ਤਾਂ ਐਂਬੂਲੈਂਸ ਦੇ ਵਿੱਚ ਜਿਹੜਾ ਪਾਇਆ ਗਿਆ ਸੀਗਾ ਵੀ ਉਹਨੂੰ ਲਿਜਾਣ ਵਾਸਤੇ। ਚਲੋ ਸਾਡੇ ਸਾਥੀਆਂ ਦਾ ਵਿਚਾਰ ਬਣਿਆ ਕਿ ਇੱਥੇ ਅਟੈਂਡ ਨਹੀਂ ਕਰ ਰਹੇ। ਪਤਾ ਲੱਗਾ ਕਿ ਇਹਨਾਂ ਕੋਲ ਮਸ਼ੀਨ ਹੀ ਨਹੀਂ, ਕੋਈ ਵੀ ਮਸ਼ੀਨ ਨਹੀਂ ਹੈ, ਏਸੀ ਮਸ਼ੀਨ ਕਰਨ ਵਾਸਤੇ ਕੁਛ ਵੀ ਨਹੀਂ, ਪ੍ਰਬੰਧ ਹੀ ਕੋਈ ਨਹੀਂ। ਇਸ ਕਰਕੇ ਵੀ 2 ਘੰਟੇ ਤੋਂ, ਕਿਉਂਕਿ ਕਰੰਟ ਜਿਹੜਾ ਹੈ ਬਹੁਤ ਜ਼ਿਆਦਾ ਹੁੰਦਾ, ਜ਼ਿਆਦਾ ਅੰਦਰ ਤੱਕ ਉਹਦੀ ਗਹਿਰਾਈ ਜਾਂਦੀ ਹੈ, ਪੈਰ ਤੱਕ ਕਰੰਟ ਨਿਕਲ ਗਿਆ, ਸਾਰੇ ਸਰੀਰ ਦੇ ਅੰਦਰ ਬਿਜਲੀ ਫੈਲ ਜਾਂਦੀ ਹੈ। ਉਹਨੂੰ ਬੜਾ ਜ਼ਰੂਰੀ ਹੈ ਕਿ ਐਟ ਏ ਟਾਈਮ ਉਹਦਾ ਜਿਹੜਾ ਟਰੀਟਮੈਂਟ ਕਰਨਾ, ਕਿਉਂਕਿ ਸਾਡੇ ਹੋਸਪਿਟਲ ਕਾਹਦੇ ਵਾਸਤੇ ਨੇ ਸਰਕਾਰੀ, ਕਿਉਂਕਿ ਸਾਡੀ ਤਾਂ ਪੰਜਾਬ
ਇੱਥੇ ਸਰਕਾਰਾਂ ਦਾ ਕਹਿੰਦੇ ਬਹੁਤ ਪ੍ਰਬੰਧ ਆ ਉਰੇ।
ਬਹੁਤ ਵੱਡਾ, ਮੈਂ ਕਹਿੰਦਾ ਵੀ ਅਸੀਂ ਮੈਂ ਗੱਲ ਕਰਨਾ ਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਬਹੁਤ ਵਧੀਆ ਹੋਸਪਿਟਲ ਬਣਾਤੇ ਨੇ, ਵੀ ਸਾਡੇ ਹੋਸਪਿਟਲ ਦੇ ਅੰਦਰ ਲਾਈਨਾਂ ਨਹੀਂ ਟੁੱਟ ਰਹੀਆਂ, ਉਰੇ ਮਸ਼ੀਨ ਨਹੀਂ ਹੈ ਕੋਈ, ਕੋਈ BP check ਕਰਨ ਵਾਸਤੇ ਮਸ਼ੀਨ ਨਹੀਂ ਹੈ। ਮੈਡਮ ਖੁਦ ਕਹਿ ਕੇ ਗਈ ਹੈ ਕਿ ਤਾਂ ਕੋਈ ਮਸ਼ੀਨ ਹੀ ਨਹੀਂ ਹੈ ਕੋਈ। 2 ਘੰਟੇ 'ਚ ਇੱਕ BP ਨਹੀਂ ਚੈੱਕ ਹੋਇਆ, ਉਹ ਵੀ ਕਿਸੇ ਕੋਈ ਆਮ ਜਿਹੀ ਫੜ ਕੇ ਨਰਸ ਹੋਣਾ ਚੈੱਕ ਕਰਾਇਆ, ਨਰਸ ਹੈਗੇ ਜਾਂ ਕੋਈ ਹੋਰ ਸੀ ਕੰਮ ਕਰਨ ਵਾਲੀ। ਇਹ ਤਾਂ ਸਾਡੇ ਰਾਜਪੁਰੇ ਦਾ, ਪੰਜਾਬ ਦਾ ਹੀ ਹੈਲਥ ਮਾੜਾ, ਰਾਜਪੁਰੇ ਛੱਡੋ ਤੁਸੀਂ। ਤੇ ਐਵੇਂ ਭਗਵੰਤ ਮਾਨ ਜੀ ਕਹੀ ਜਾਂਦੇ ਨੇ ਵੀ ਬਹੁਤ ਕੁਛ ਹੈ, ਬੜਾ ਕੁਛ ਹੈ, ਪਰ ਕੱਖ ਨਹੀਂ ਹੈ। ਗਰਾਊਂਡ ਲੈਵਲ 'ਤੇ ਬਿਲਕੁਲ ਖਤਮ ਹੈਗਾ। ਤੇ ਅੱਜ ਅਸੀਂ ਲੈ ਕੇ ਗਏ ਆ, ਜਾਂਦਾ ਰਸਤੇ ਦੇ ਵਿੱਚ ਕੁਛ ਵੀ ਹੋ ਸਕਦਾ ਮਰੀਜ਼ ਨੂੰ, ਉਹਦਾ ਕੌਣ ਜ਼ਿੰਮੇਵਾਰ ਹੈ?
ਹੁਣ ਕਿੱਥੇ ਭੇਜਿਆ ਇਹਨਾਂ ਨੂੰ ਮਰੀਜ਼ ਨੂੰ?
ਇਹਨਾਂ ਨੇ ਤਾਂ ਕਹਿ ਤਾ ਜੀ ਜਿੱਧਰ ਮਰਜ਼ੀ ਲੈ ਜਾਓ, ਕੁਛ ਸਾਨੂੰ ਇਹਨਾਂ ਲਿਖ ਕੇ ਨਹੀਂ ਦਿੱਤਾ ਵੀ ਉੱਥੇ ਲੈ ਜਾਓ। ਕਹਿੰਦੇ ਸਾਡੇ ਕੋਲ ਤਾਂ ਹੈ ਹੀ ਨਹੀਂ ਇਲਾਜ, ਜਿੱਥੇ ਮਰਜ਼ੀ ਲੈ ਜਾਓ। ਉਹ ਤਾਂ ਅਸੀਂ ਵੇਖਣਾ ਹੁਣ ਕਿੱਧਰ ਨੂੰ ਜਾਣਾ, ਸਾਡਾ ਮਰੀਜ਼ ਕਿੱਧਰ ਨੂੰ ਭੇਜਣਾ। ਇਹਨਾਂ ਨੇ ਕੁਛ ਨਹੀਂ ਦਿੱਤਾ ਆਪਣੇ ਵੱਲੋਂ ਲਿਖ ਕੇ ਵੀ ਇੱਥੇ ਲੈ ਜਾਓ ਜਾਂ ਇੱਧਰ ਲੈ ਜਾਓ। ਇਹ ਬਹੁਤ ਵੱਡਾ ਧੱਕਾ ਹੈ, ਮਰੀਜ਼ ਨੂੰ ਬਾਹਰ ਹੀ ਕੱਢ ਦੇਣਾ ਵੀ ਸਾਨੂੰ ਨਹੀਂ ਪਤਾ, ਜਿੱਧਰ ਮਰਜ਼ੀ ਤੁਸੀਂ ਲੈ ਜਾਓ। ਇਹ ਬੜਾ ਇੱਕ ਇਹ ਡਾਕਟਰਾਂ ਵੱਲੋਂ ਧੱਕਾ ਕਿ ਮੈਂ ਕਹਿੰਦਾ ਵੀ ਇਹਨਾਂ ਤੇ ਕਾਰਵਾਈ ਜਿਹੜੀ ਹੈ, ਜੋ ਬਣਦੀ ਹੈ ਕਾਰਵਾਈ ਇਹਨਾਂ ਉੱਤੇ ਕਰਨੀ ਚਾਹੀਦੀ। ਘੱਟੋ ਘੱਟ ਇਹਨਾਂ ਨੂੰ ਪਤਾ ਲੱਗੇ ਵੀ ਕਿਸੇ ਦੇ ਨਾਲ ਕਿਸ ਤਰ੍ਹਾਂ ਕਰਦੇ ਨੇ। ਬੱਚੇ ਉਹਦੇ ਛੋਟੇ ਨੇ, ਅਸੀਂ 24 ਘੰਟੇ ਸਾਡਾ ਖਤਰੇ ਦੇ ਵਿੱਚ ਅਸੀਂ ਰਹਿੰਦੇ ਹਾਂ, ਕੰਮ ਕਰਨੇ ਆ।
ਤੇ ਕੋਈ ਪ੍ਰਸ਼ਾਸਨ ਨੂੰ ਕਰੀਏ, ਮੰਗ ਕਰੀਏ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਡਾਕਟਰ ਨੇ ਲਾਪਰਵਾਹੀ ਵਰਤੀ ਇੱਥੇ, ਉਸ ਦੇ ਖਿਲਾਫ ਬਣਦੀ ਵਿਭਾਗੀ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ।